ਜੈ ਜੀਵਨ ਦਾਨ ਦੋਸਤੋ, ਅ, ਮੈਂ ਤੁਹਾਡਾ ਆਪਣਾ ਡਿਸਟ੍ਰਿਕਟ ਕੋਆਰਡੀਨੇਟਰ kulwinder singh ਸ਼ਹੀਦ ਭਗਤ ਸਿੰਘ ਨਗਰ, ਬਲਾਕ ਬਲਾਚੌਰ। ਅੱਜ ਮੈਂ ਸਿਸਟਮ ਅਪਡੇਟ ਹੋਣ ਤੋਂ ਬਾਅਦ ਅ, ਇੱਕ ਸੁਕੰਨਿਆ ਸਕੀਮ ਤਹਿਤ ਆਈਡੀ ਲਗਾਈ ਹੈ। ਸੋ ਆਈਡੀ ਤੁਹਾਡੇ ਸਾਹਮਣੇ ਹੈ ਜੀ, welcome ਸਹਿਜਪ੍ਰੀਤ ਕੌਰ, ਅਤੇ ਇਹਦੀ ਜਿਹੜੀ ਆਈਡੀ ਹੈ ਇੱਕੀ ਸੌ ਮਾਈ ਪੈਕਸ ਹੈ ਅਤੇ ਪੰਜਾਹ ਰੁਪਈਏ ਇਹਦੇ ਵੋਲਟ ਦੇ ਵਿੱਚ ਐਡ ਕਰਤੇ ਸੰਸਥਾ ਵੱਲ ਤੋਂ, ਤਾਂ ਜੋ ਇਹਦੀ ਕੇ ਵਾਈ ਸੀ ਹੋ ਸਕੇ। ਅਤੇ ਇਸੇ ਤਰ੍ਹਾਂ ਨੈਕਸਟ ਟਾਈਮ ਵੀ ਯੂ ਐਮ ਸੀ ਫਾਊਂਡੇਸ਼ਨ ਦੇ ਸਾਰੇ ਮੈਂਬਰਾਂ ਨਾਲ ਬੈਠ ਕੇ ਗੱਲਬਾਤ ਕੀਤੀ ਜਾਊਗੀ ਅਤੇ ਚੰਗੀ ਤਰ੍ਹਾਂ ਪਲਾਨ ਦੇਖਿਆ, ਸਮਝਾਇਆ, ਸੁਣਾਇਆ ਜਾਏਗਾ। ਸੋ ਰੂਲ ਨੂੰ ਫੋਲੋ ਕਰਦੇ ਹੋਏ ਅੱਜ ਦੇ ਦਿਨ ਦੀ ਸ਼ੁਰੂਆਤ ਮੈਡਮ ਜੋਤੀ ਰਾਣੀ, ਪਿੰਡ ਕਰਾਵਰ, ਅਤੇ ਬਹੁਤ ਵਧੀਆ ਰਿਸਪੋਂਸ ਮਿਲਿਆ। ਸੋ ਉਹਨਾਂ ਨੇ ਸੁਣਿਆ, ਦੇਖਿਆ ਅਤੇ ਆਪਣੀ ਬੇਟੀ ਦੀ ਸਹਿਜਪ੍ਰੀਤ ਕੌਰ ਦੀ ਇੱਕੀ ਸੌ ਰੁਪਏ ਦੇ ਕੇ ਅ, ਸੁਕੰਨਿਆ ਰਾ ਸਕੀਮ ਤਹਿਤ ਮੈਂਬਰਸ਼ਿਪ ਲਈ ਹੈ ਅਤੇ ਪਰ ਮੰਥ ਦਸ ਮਹੀਨੇ ਇਸ ਨੂੰ ਇੱਕੀ ਸੌ ਰੁਪਇਆ ਆਏਗਾ ਅਤੇ ਇਹ ਇਸ ਤਰ੍ਹਾਂ ਇਸ ਨੂੰ ਅ, ਸੁਣੇਗੀ, ਦੇਖੇਗੀ ਅਤੇ ਜ਼ੂਮ ਮੀਟਿੰਗ ਸੁਣੇਗੀ, ਵੱਧ ਤੋਂ ਵੱਧ ਆਪਣੇ ਭੈਣ ਭਾਈ, ਸਕੇ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਇਸੇ ਤਰ੍ਹਾਂ ਦੱਸੇਗੀ। ਸੋ thank you, ਜੈ ਜੀਵਨ ਦਾਨ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋ। ਸਤਿ ਸ਼੍ਰੀ ਅਕਾਲ।